ਮੈਂ ਤੁਹਾਨੂੰ ਸਾਰਿਆਂ ਨੂੰ ਬਸ ਇਹੀ ਕਹਿਣਾ ਚਾਹੂੰਗੀ ਕਿ ਪਹਿਲੇ ਤਾਂ ਆਪਣੇ ਲਾਡੀ ਸਾਈਂ ਜੀ ਦੇ ਲਈ ਕਹੂੰਗੀ, बहुत खाए हैं बेरहम संसार के पत्थर, तमाशा देखते हैं लोग मुझ पर मार के पत्थर, इसीलिए तेरी दहलीज पर माथा रगड़ती हूँ कि मेरी भी किस्मत जगा दे तेरे दरबार के पत्थर। साईं जी जो हैं वो मेहर करने वाले हैं ਔਰ ਉਹ ਮਿਹਰਾਂ ਝੋਲੀਆਂ ਭਰ ਦਿੰਦੇ ਹੈਗੇ ਹੈ। ਤੁਸੀਂ ਸਿਰਫ ਇੱਕ ਵਾਰੀ ਨਤਮਸਤਕ ਹੋ ਕੇ ਆਓ, ਸਾਈਂ ਜੀ ਕਿਸੇ ਨੂੰ ਖਾਲੀ ਨਹੀਂ ਤੋਰਦੇ। ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੂੰਗੀ ਕਿ 27 ਸਤੰਬਰ ਨੂੰ ਬਹੁਤ ਹੀ ਲਾਰਜ ਸਕੇਲ ਤੇ ਇੱਥੇ ਕਿੰਗ ਪੈਲੇਸ ਦੇ ਵਿੱਚ ਸਾਈਂ ਲਾਡੀ ਸ਼ਾਹ ਜੀ ਦੇ ਜਨਮ ਦਿਵਸ ਤੇ ਮੇਲਾ ਲਗਾਇਆ ਜਾ ਰਿਹਾ ਹੈਗਾ। ਮੇਰੇ ਭਰਾ ਸੰਚਿਤ ਮਲਹੋਤਰਾ, ਗਗਨ ਚੋਪੜਾ ਜੀ ਔਰ ਸਾਰਿਆਂ ਵੱਲੋਂ, ਟੀਮ ਵੱਲੋਂ ਮੇਲਾ ਹੈਗਾ ਤੇ ਜਿਹਦੇ ਵਿੱਚ ਸਰਦਾਰ ਅਲੀ ਜੀ, ਕੁਮਾਰ ਸੰਜੀਵ ਜੀ, ਮਾਸਟਰ ਸੰਜੂ ਜੀ ਔਰ ਗੌਤਮ ਜਲੰਧਰੀ ਜੀ ਪਹੁੰਚ ਰਹੇ ਹੈ ਔਰ ਮੇਰਾ ਭਰਾ ਐਂਕਰ ਹੇਮੰਤ ਵਾਲੀਆ, ਜਿਨ੍ਹਾਂ ਨੂੰ ਸੁਣਨ ਲਈ ਲੋਕ ਤਰਸਦੇ ਹੈ। ਤੁਸੀਂ ਸਾਰੇ ਇੱਥੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੋ ਤੇ ਇਹਨਾਂ ਦੀ ਗਾਇਕੀ ਦਾ ਲੁਤਫ ਉਠਾਓ। ਜੈ ਸਾਈਂ ਜੀ।
ਜੀ, ਜੈ ਦਾਤਿਆਂ ਦੀ, ਜੈ ਸਾਈਆਂ ਦੀ। ਦਾਤਾ ਸਰਕਾਰ ਦਾ ਮੇਲਾ ਜੀ ਹਰ ਸਾਲ ਹੀ ਮਨਾਇਆ ਜਾਂਦਾ ਵਾ ਔਰ ਵੱਖ-ਵੱਖ ਸ਼ਹਿਰਾਂ 'ਚ ਮਨਾਇਆ ਜਾਂਦਾ ਹੈ, Punjab ਨਹੀਂ, ਹਿੰਦੁਸਤਾਨ 'ਚ ਮਨਾਇਆ ਜਾਂਦਾ, ਜਿੱਥੇ ਦੇ ਸਾਈਂ ਜੀ ਦੇ ਦੀਵਾਨੇ ਬੈਠੇ ਹੈ। ਔਰ ਸਾਈਂ ਲਾਡੀ ਸ਼ਾਹ ਦੇ ਬੱਚੇ, ਇਹ ਪਰਿਵਾਰ ਸਾਡੇ ਨਾਲ ਖੜਾ ਜੀ। ਗਗਨ ਚੋਪੜਾ ਜੀ, ਸੰਚਿਤ ਮਲਹੋਤਰਾ ਜੀ, ਬਿੰਦਿਆ ਦੀਦੀ, ਪਿਊਸ਼ ਮਲਹੋਤਰਾ ਔਰ ਮੰਗਾ ਜੀ, ਤਮਾਮ ਸੇਵਾਦਾਰ ਸਾਰੇ ਨਾਲ ਖੜੇ ਨੇ। ਔਰ ਪਹਿਲਾਂ ਤਾਂ ਮੈਂ ਬਹੁਤ-ਬਹੁਤ ਮੁਬਾਰਕਾਂ ਦੇਵਾਂਗਾ ਔਰ ਜਿੰਨੀ ਵੀ ਮੀਡੀਆ ਆਈ ਹੈ, ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਸਾਰਿਆਂ ਨੂੰ ਜੈ ਸਾਈਂ ਜੀ ਦੀ। ਹੁਣ ਗੱਲ ਕਰਦੇ ਹਾਂ ਕਿ ਸਾਈਂ ਜੀ ਦਾ ਜਨਮ ਦਿਹਾੜਾ ਆ ਗਿਆ 26 ਸਤੰਬਰ ਨੂੰ, ਬਾਬਾ ਲਾਡੀ ਸ਼ਾਹ ਸਰਕਾਰ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਔਰ ਸਾਈਂ ਜੀ ਦੇ ਜਨਮ ਦਿਹਾੜੇ ਉੱਤੇ 27 ਸਤੰਬਰ ਨੂੰ ਜੀ ਲੁਧਿਆਣਾ ਸ਼ਹਿਰ ਕਿੰਗ ਪੈਲੇਸ ਵਿੱਚ ਮੇਲਾ ਰੱਖਿਆ ਗਿਆ, ਵਿਸ਼ਾਲ ਮੇਲਾ, ਜਿਸ ਵਿੱਚ ਬੜੇ ਅੱਛੇ ਅੱਛੇ ਗਾਇਕ ਆਪਣੀ ਹਾਜ਼ਰੀ ਦੇਣ ਪਹੁੰਚ ਰਹੇ ਆ। ਜਨਾਬ ਸਰਦਾਰ ਅਲੀ ਜੀ, ਜਨਾਬ ਗੌਤਮ ਜਲੰਧਰੀ ਜੀ, ਮਾਸਟਰ ਸੰਜੂ, ਕੁਮਾਰ ਸੰਜੀਵ ਜੀ ਔਰ ਮੈਂ ਆਪ ਜੀ ਦਾ ਸੂਫੀ ਐਂਕਰ ਸ਼ਾਇਰ ਹੇਮੰਤ ਵਾਲੀਆ ਆਪਣੀ ਹਾਜ਼ਰੀ ਦੇਣ ਪਹੁੰਚ ਰਹੇ ਹਾਂ। ਔਰ ਭਾਰੀ ਤਾਦਾਦ ਦੇ ਵਿੱਚ ਜੀ ਸੰਗਤਾਂ ਪਹੁੰਚਣਗੀਆਂ। ਸਾਰੇ ਸੇਵਾਦਾਰਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਵੀ ਹੈ ਮੇਲੇ ਦਾ, ਕਿਉਂਕਿ ਮੇਲੇ ਦੇ ਵਿੱਚ ਜਿਹੜੀਆਂ ਰੌਣਕਾਂ ਲੱਗਦੀਆਂ ਨੇ, ਕਲਾਕਾਰਾਂ ਨੇ ਜਦੋਂ ਉਹਨਾਂ ਦੇ ਨਾਮ ਦਾ ਗੁਣਗਾਨ ਕਰਨਾ ਤੇ ਹੋਰ ਆਨੰਦ ਆਣਾ ਔਰ ਬਹੁਤ ਵਿਸ਼ਾਲ ਭੰਡਾਰਾ ਵੀ ਲੱਗੇਗਾ ਸੰਗਤ ਵਾਸਤੇ। ਔਰ ਇਹੀ ਕਹਿਣਾ ਚਾਹਾਂਗਾ ਕਿ ਕੀ ਲੈਣਾ ਦੁਨੀਆਦਾਰੀ ਤੋਂ, ਖੁਸ਼ ਰਹਿ ਆਪਣੇ ਮੁਰਸ਼ਿਦ ਦੀ ਯਾਰੀ ਤੋਂ, ਕਿਉਂਕਿ ਜਿਹੜੇ ਗੁਰੂ ਪੀਰ ਵਾਲੇ ਹੁੰਦੇ ਨੇ, ਜਿਹੜੇ ਆਪਣੇ ਗੁਰੂ ਤੇ ਮਾਣ ਕਰਦੇ ਆ, ਫਿਰ ਜਦੋਂ ਉਹਨਾਂ ਦਾ ਜਨਮ ਦਿਹਾੜਾ ਆਉਂਦਾ, ਬੜੇ ਚਾਵਾਂ ਨਾਲ ਮਨਾਇਆ ਜਾਂਦਾ। ਸੋ ਇਹ ਮੇਲਾ ਹੋ ਰਿਹਾ ਜੀ ਸਾਈਂ ਜੀ ਦੇ ਬਰਥਡੇ ਉੱਤੇ।
ਸਰ, ਗਾਇਕ ਕਿਹੜੇ ਕਿਹੜੇ ਆ ਰਹੇ ਨੇ?
ਗਾਇਕ ਜੀ ਜਨਾਬ ਸਰਦਾਰ ਅਲੀ ਜੀ ਬਹੁਤ ਅੱਛੇ ਫੇਮਸ ਫਨਕਾਰ ਨੇ, ਜਿਨ੍ਹਾਂ ਦੇ ਕਲਾਮ ਬਹੁਤ ਲੋਕ ਪਿਆਰ ਕਰਦੇ ਨੇ, ਸੋ ਉਹ ਪਹੁੰਚ ਰਹੇ ਹਾਜ਼ਰੀ ਲਗਾਉਣ। ਗੌਤਮ ਜਲੰਧਰੀ ਬਹੁਤ ਪਿਆਰਾ ਫਨਕਾਰ ਹੈ, ਸੋ ਉਹ ਪਹੁੰਚ ਰਿਹਾ। ਮਾਸਟਰ ਸੰਜੂ ਆ ਰਿਹਾ, ਕੁਮਾਰ ਸੰਜੀਵ ਜੀ ਆ ਰਹੇ ਆ, ਸੋ ਇਹ ਫਨਕਾਰ ਆਪਣੀ ਹਾਜ਼ਰੀ ਦੇਣ।
ਸਰ, ਸੂਫੀ ਗਾਇਕ ਕੋਈ ਆ ਰਿਹਾ ਕੋਈ?
ਇਹ ਜੀ ਜਿਹੜੇ ਗਾਉਣ ਵਾਲੇ ਨੇ ਜੀ, ਇਹ ਸਾਰੇ ਦੇਖੋ ਜੀ ਸੂਫੀ ਹੀ ਗਾਉਂਦੇ ਨੇ ਸਾਰੇ। ਮੇਲਾ ਤੇ ਸੂਫੀ ਗਾਣਾ, ਕਿਉਂਕਿ ਸੂਫੀ, ਮੇਰਾ ਖਿਆਲ ਸੂਫੀ ਦਾ ਮਤਲਬ ਅਸਲ ਪਤਾ ਕੀ ਹੈ ਜੀ? ਜਿਹਦੀ ਕੋਈ ਜਾਤ ਨਹੀਂ ਹੁੰਦੀ, ਉਹ ਸਭ ਨੂੰ ਹੀ ਗਾਉਂਦਾ। ਔਰ ਕਲਾਕਾਰ ਤਾਂ ਸਾਰੇ ਧਰਮਾਂ ਦਾ ਹੁੰਦਾ, ਉਹ ਸਭ ਨੂੰ ਹੀ ਗਾਉਂਦਾ। ਤੇ ਇੱਥੇ ਤਾਂ ਮੇਰਾ ਖਿਆਲ ਸਾਈਂ ਜੀ ਦੇ ਦਰਬਾਰ ਇੱਥੇ ਸਾਰੇ ਧਰਮਾਂ ਦਾ ਗੁਣਗਾਨ ਹੁੰਦਾ ਜੀ ਔਰ ਸਭ ਨੂੰ ਮਨਾਇਆ ਜਾਂਦਾ।
ਸਰ, ਲਾਡੀ ਸ਼ਾਹ ਦੇ ਭਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸਾਈਂ ਜੀ ਦੇ ਭਗਤਾਂ ਨੂੰ ਜੀ ਇਹੀ ਸੰਦੇਸ਼ ਦੇਣਾ ਚਾਹਾਂਗਾ, ਵੱਧ ਚੜ੍ਹ ਕੇ ਮੇਲੇ ਦੇ ਵਿੱਚ ਆਓ ਜੀ। ਕਿੰਗ ਪੈਲੇਸ 27 ਸਤੰਬਰ ਨੂੰ ਮੇਲਾ ਸ਼ਾਮ 7 ਵਜੇ ਸ਼ੁਰੂ ਹੋ ਜਾਣਾ ਔਰ ਇਹੀ ਚਾਹਾਂਗੇ ਜੀ, ਆਓ ਤੇ ਦਾਤਾ ਜੀ ਦੀਆਂ ਰਹਿਮਤਾਂ ਲਵੋ, ਕਿਉਂਕਿ ਮੈਂ ਇੱਕੋ ਗੱਲ ਕਹਾਂਗਾ ਕਿ ਚੜ੍ਹਦੇ ਸੂਰਜ ਵਾਂਗੂ ਹਰ ਕਿਸੇ ਦੀ ਚੜ੍ਹਾਈ ਹੋਵੇ ਤੇ ਖੁਸ਼ੀ ਨਾਲ ਦਿਨ ਬੀਤੇ ਤੁਹਾਡਾ, ਸਾਈਂ ਸਾਰਿਆਂ ਦੇ ਸਹਾਈ ਹੋਵੇ, ਨਾ ਪੈਣ ਵਿਛੋੜੇ, ਨਾ ਕਦੀ ਕਿਸੇ ਦੀ ਕਿਸੇ ਨਾਲ ਰਸਵਾਈ ਹੋਵੇ। ਅੱਜ ਮੇਰੇ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਸਾਈਂ ਜੀ ਦੇ ਬਰਥਡੇ ਦੀ ਤੁਹਾਨੂੰ ਲੱਖ ਲੱਖ ਵਧਾਈ ਹੋਵੇ। ਕਿਉਂਕਿ ਕਹਿੰਦੇ ਨੇ, ਅਸੀਂ ਗੱਲ ਕਰਦੇ ਸੀਗੇ ਸੇਵਾਦਾਰ ਕਿ ਮੈਂ ਸੰਚੀ ਜੀ ਨਾਲ, ਗਗਨ ਜੀ ਨਾਲ, ਕਿ ਲਾਈਟਾਂ ਨਾਲ ਪੂਰਾ ਜਿਹੜਾ ਕਿੰਗ ਪੈਲੇਸ ਸਜਾਇਆ ਜਾਏਗਾ। ਔਰ ਜਦੋਂ ਦਰਬਾਰ ਦੀਆਂ ਰਹਿਮਤਾਂ ਮਿਲਦੀਆਂ ਨੇ, ਜਦੋਂ ਮੇਲੇ ਦੇ ਵਿੱਚ ਲਾਈਟਿੰਗ ਸਜ ਜਾਂਦੀ ਹੈ, ਉਦੋਂ ਇੱਕ ਗੱਲ ਚੇਤੇ ਆਉਂਦੀ ਹੈ ਹਮੇਸ਼ਾ ਮੈਨੂੰ ਕਿ ਸਜਿਆ ਏ ਮੇਰੇ ਦਾਤੇ ਦਾ ਦਰਬਾਰ। ਕਿਉਂਕਿ ਜਦੋਂ ਦਰਬਾਰ ਲੱਗਣਾ ਸਾਈਂ ਜੀ ਦਾ, ਤੇ ਮੇਰਾ ਖਿਆਲ ਆਪਾਂ ਕਹਿੰਦੇ ਹਾਂ ਕਿ ਉਹ ਤਸਵੀਰਾਂ ਨੇ, ਉਹ ਤਸਵੀਰਾਂ ਨਹੀਂ ਹੈ, ਕਿਉਂਕਿ ਬੋਲਦੀਆਂ ਤਸਵੀਰਾਂ ਤੇ ਬੁਲਾਉਣ ਵਾਲਾ ਚਾਹੀਦਾ, ਗੱਲ ਕਰਦੀਆਂ ਤਸਵੀਰਾਂ ਗੱਲ ਕਰਨ ਵਾਲਾ ਚਾਹੀਦਾ। ਔਰ ਸਜਿਆ ਏ ਮੇਰੇ ਸਾਈਂ ਦਾ ਦਰਬਾਰ ਤੇ ਮੇਲਾ ਲੱਗਿਆ ਪੀਰਾਂ ਦਾ, ਅੱਜ ਇੱਥੇ ਫੈਸਲਾ ਹੋਣਾ ਕਈਆਂ ਦੀਆਂ ਤਕਦੀਰਾਂ ਦਾ। ਭਾਗ ਖੁੱਲ੍ਹ ਜਾਣੇ ਤੇ ਦੁੱਖ ਮਿਟ ਜਾਣਾ ਹੱਥ ਦੀਆਂ ਲਕੀਰਾਂ ਦਾ। ਉਹ ਥੋੜ੍ਹਾ ਨੀਵਾਂ ਹੋ ਕੇ ਲੁੱਟੀਂ ਜੇ ਲੁੱਟਣਾ ਖਜ਼ਾਨਾ ਫਕੀਰਾਂ ਦਾ। ਸੋ ਨੀਵਿਆਂ ਨੂੰ ਮਿਲਦਾ ਜੀ। ਔਰ ਮੈਂ ਸਾਰੀ ਸੰਗਤ ਨੂੰ, ਲੁਧਿਆਣਾ ਸ਼ਹਿਰ ਨੂੰ ਬੇਨਤੀ ਕਰਾਂਗਾ, ਵੱਧ ਚੜ੍ਹ ਕੇ ਮੇਲੇ ਵਿੱਚ ਆਓ ਔਰ ਆਪਣੀ ਹਾਜ਼ਰੀ ਲਗਵਾਓ। ਜੈ ਦਾਤਿਆਂ ਦੀ, ਜੈ ਸਾਈਆਂ ਦੀ। ਔਰ ਸਾਰੇ ਪੱਤਰਕਾਰ ਜਿੰਨੇ ਵੀ ਇਲੈਕਟ੍ਰੋਨਿਕ ਮੀਡੀਆ ਪਹੁੰਚਿਆ ਜੀ, ਉਹ ਮੈਂ ਸਾਰਿਆਂ ਦਾ ਬਹੁਤ ਬਹੁਤ welcome ਕਰਾਂਗਾ ਜੀ, ਜੀ ਆਇਆਂ ਕਰਾਂਗਾ ਜੀ। ਤੁਸੀਂ ਵੀ ਆਏ ਹੋ ਔਰ ਤੁਹਾਡੇ ਮਾਧਿਅਮ ਨਾਲ ਵੀ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨੇ ਮੇਲੇ ਦੀਆਂ। ਬਸ ਇਹੀ ਬੇਨਤੀ ਹੈ ਕਿ 27 ਸਤੰਬਰ ਨੂੰ ਆਓ, ਮਿਲ ਕੇ ਗੁਣਗਾਨ ਕਰਾਂਗੇ, ਰੌਣਕਾਂ ਲਾਵਾਂਗੇ।